ਜ਼ਾਤ ਪਾਤ ਦੇ ਨਾਂ ਤੇ ਉਸਰੇ ਸਿਵੇ ਤੇ ਗੁਰਦੁਆਰੇ, ਛੱਡਣਾ ਨਹੀਂ ਹੰਕਾਰ ਲੰਗੇਰੀ, ਹਉਮੈ ਪਈ ਪੁਕਾਰੇ। ਛੱਡਣਾ ਨਹੀਂ ਹੰਕਾਰ ਲੰਗੇਰੀ, ਹਉਮੈ ਪਈ ਪੁਕਾਰੇ। ਕਦੇ ਧੀ ਭੈਣ ਕਦੇ ਮਾਂ ਬਣੀ ਮੈਂ, ਨਿਭੀ ਰਿਸ਼ਤਿਆਂ ਨਾਲ। ਫਿਰ ਵੀ ਮੇਰਾ ਨਾਮ ਲੰਗੇਰੀ ਲੈ ਕੇ ਕੱਢਦੇ ਗਾਲ। ਫਿਰ ਵੀ ਮੇਰਾ ਨਾਮ ਲੰਗੇਰੀ ਲੈ ਕੇ ਕੱਢਣ ਗਾਲ। ਅੱਖ ਰਾ ਅੱਖ ਜਾਗਦੀ ਰੱਖ ਲੰਗੇਰੀ, ਸੌਂ ਨਾ ਜਾਈਂ ਫੇਰ। ਪੰਝੀਂ ਸਾਲੀਂ ਫੇਰ ਆਉਣਗੇ ਵਾਅਦੇ ਲੈ ਕੇ ਢੇਰ। ਚਾੜ੍ਹ ਦਿਓ ਮੇਰਾ ਖੂਨ ਲੰਗੇਰੀ, ਤੜਫ ਰਿਹਾ ਇੱਕ ਬੰਦਾ। ਖੂਨ ਮਨੁੱਖੀ ਹੀ ਤੋੜ ਦਿੰਦਾ ਏ ਜਾਤ ਪਾਤ ਦਾ ਫੰਦਾ। ਖੂਨ ਲੰਗੇਰੀ ਹੀ ਤੋੜ ਦਿੰਦਾ ਏ ਜ਼ਾਤ ਪਾਤ ਦਾ ਫੰਦਾ। ਅਨਪੜ੍ਹ ਹਾਕਮ ਬਣਨ ਲੰਗੇਰੀ, ਡਿਗਰੀਆਂ ਦਾ ਨਹੀਂ ਮੁੱਲ। ਪ੍ਰਤਿਭਾਵਾਨ ਵਿਦੇਸ਼ੀਂ ਚੜ੍ਹ ਗਏ, ਮੁਲਕ ਦਾ ਦੀਵਾ ਗੁੱਲ। ਭਟਕਣ ਵਿੱਚ ਜੋ ਫਿਰੇ ਲੰਗੇਰੀ, ਉਹ ਮੰਜ਼ਲ ਨਹੀਂ ਪਾਉਂਦੇ। ਅੱਖ ਦੇ ਵੱਲ ਧਿਆਨ ਜਿਨ੍ਹਾਂ ਦਾ, ਉਹ ਸਹੀ ਨਿਸ਼ਾਨਾ ਲਾਉਂਦੇ। ਆਖਰੀ ਹੈ। ਕੀ ਕਿਉਂ ਤੇ ਕਿਵੇਂ ਲੰਗੇਰੀ, ਜ਼ਿਹਨ ਚ ਹੋਣ ਸਵਾਲ। ਕੀ ਕਿਉਂ ਤੇ ਕਿਵੇਂ ਦ੍ਰਿੜੇ ਜਦ ਜ਼ਿਹਨ ਚ ਹੋਣ ਸਵਾਲ।
ਬੁੱਧੀ ਕਰੇ ਵਿਕਾਸ ਲੰਗੇਰੀ, ਲੋਕ ਹੋਵਣ ਖੁਸ਼ਹਾਲ। ਬੁੱਧੀ ਕਰੇ ਵਿਕਾਸ ਲੰਗੇਰੀ, ਲੋਕ ਹੋਵਣ ਖੁਸ਼ਹਾਲ। ਮਿਹਰਬਾਨੀ, ਧੰਨਵਾਦ।
ਬਹੁਤ ਧੰਨਵਾਦ ਜੀ, ਬੜਾ ਅਨਮੋਲ ਖਜ਼ਾਨਾ ਇਹਨਾਂ ਦੇ ਕੋਲ। ਤੇ ਮੈਂ ਹੁਣ ਬੇਨਤੀ ਕਰਦਾ, ਇਹ ਤੋਂ ਪਹਿਲਾਂ ਕਿ ਮੈਂ ਬੁਲਾਵਾਂ ਦੋ ਕੁ ਸਾਥੀ ਸਾਡੇ ਵਿਚਕਾਰ, ਮਾਸਟਰ ਜਗਦੀਸ਼ ਜੀ ਦੇ ਰਿਸ਼ਤੇਦਾਰ ਭਰਾ ਬ੍ਰਦਰ ਅਸ਼ੋਕ ਕੁਮਾਰ ਜੀ, ਜਿਹੜੇ ਪੰਜਾਬ ਪੁਲਿਸ 'ਚ ਮੁਲਾਜ਼ਮ ਆ, ਨਵੇਂ ਸ਼ਹਿਰ ਦੇ ਵਿੱਚ ਸਰਵਿਸ ਕਰਦੇ ਆ। ਇਹਨਾਂ ਦੇ ਭਰਾ ਜਗਦੀਸ਼ ਜੀ ਦੇ ਰਾਏਪੁਰ ਡੱਬਾ ਜਿਹੜਾ ਇਤਿਹਾਸਕ ਪਿੰਡ ਆ, ਉੱਥੋਂ ਅਹ, ਵੀਰ ਜਸਵੀਰ ਅਹ, ਰਣਜੀਤ ਸਿੰਘ ਰਾਣਾ ਜੀ ਪਹੁੰਚੇ ਆ। ਆ ਜਾਓ ਮੋਹਰੇ ਆ ਜਾਓ, ਮੈਂ ਬੇਨਤੀ ਕਰੀ ਜਾਵਾਂਗਾ, ਧੁੱਪੇ ਠੀਕ ਹੈ। ਉਹਨਾਂ ਪਰਿਵਾਰ ਸਮੇਤ ਪਹੁੰਚੇ, ਜੀ ਆਇਆਂ ਕਹਿੰਦੇ ਆ। ਸਾਡੇ ਵਿਚਕਾਰ ਖੈੜ ਅਸ਼ਰਵਾਲ ਤੋਂ ਸਾਥੀ ਡਾਕਟਰ ਪਰਮਿੰਦਰ ਸਿੰਘ ਜੀ, ਵੈਟਨਰੀ ਅਫਸਰ, ਜਿਹੜੇ ਉਹ ਵੈਟਨਰੀ ਡਾਕਟਰ ਨੇ, ਇਲਾਕੇ ਸੇਵਾਵਾਂ ਨਿਭਾਉਂਦੇ ਆ, ਉਹ ਸਪੈਸ਼ਲੀ ਇਸ ਸਮਾਗਮ ਨੂੰ ਦੇਖਣ ਲਈ ਆਏ ਸੀਗੇ। ਫਗਵਾੜੇ ਤੋਂ ਸਾਥੀ ਮੈਨੂੰ ਫੋਨ ਕੀਤਾ ਸੀ ਉਹਨਾਂ ਨੇ ਮੇਰੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ, ਇੱਥੇ ਪਹੁੰਚੇ ਸਾਥੀ।